ਸਿੰਘ ਰਾਜਾ ਵੜਿੰਗ ਦੀ ਇੱਕ ਤਸਵੀਰ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਭਗਵੰਤ ਮਾਨ ਸਾਹਿਬ ਨਾਲ ਜਿਹੜੀ ਆ ਉਹ ਮਿਲਦੇ ਹੋਏ ਨਜ਼ਰ ਆ ਰਹੇ।
ਸਮਝ ਨਹੀਂ ਆ ਰਹੀ ਕਿੰਨਾ ਗੱਠ ਜੋੜ ਕਰਨਾ ਉਹਨਾਂ ਨੇ, ਕਿਹੜਾ ਕੈਂਡੀਡੇਟ ਉਹਨਾਂ ਨੇ ਅਨਾਉਂਸ ਕਰਨਾ ਹੈ। ਅਸੀਂ ਸ਼ੋਰ ਹੈ ਸਾਨੂੰ ਕੀ ਚਾਹੀਦਾ, ਸਾਨੂੰ ਕੌਣ ਚਾਹੀਦਾ, ਕਿਹੜਾ ਸਾਡਾ ਕੈਂਡੀਡੇਟ ਹੋਣਾ ਚਾਹੀਦਾ ਹੈ। ਕਿ ਅਸੀਂ ਆਪਣੇ ਆਪਣੇ ਬੰਦੇ ਉਤਾਰੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਉਹਨਾਂ ਦੀ ਇੱਛਾ ਸੀ ਕਿ ਸਾਡੇ ਬੱਚਾ ਹੋਵੇ, ਸੋ ਉਹਨਾਂ ਨੇ ਕਰ ਲਿਆ। ਹੁਣ ਇਹਦੇ ਕਾਨੂੰਨੀ ਪੱਖ ਕੀ ਨੇ, ਇਹ ਕੀ ਨੇ, ਸਾਨੂੰ ਉਹ ਫੋਲੋ ਕਰਨੇ ਚਾਹੀਦੇ, ਨਹੀਂ ਕਰਨੇ ਚਾਹੀਦੇ।
ਦੇਸ਼ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਪੰਜਾਬ ਵਿੱਚ ਵੀ ਜੋ ਸਰਗਰਮੀਆਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਜਿਸ ਵਿੱਚ ਕਿ ਜੋ ਕੁਲਦੀਪ ਸਿੰਘ ਧਾਰੀਵਾਲ ਨੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਜੋ ਹੈ ਉਹ ਉਮੀਦਵਾਰ ਐਲਾਨਿਆ ਗਿਆ, ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਵੱਲੋਂ ਆਪਣੀਆਂ ਜਿਹੜੀਆਂ ਨੇ ਰੈਲੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਰੀਵਾਲ ਹੋਣਾਂ ਵੱਲੋਂ ਜੋ ਮੀਟਿੰਗ ਹੈ ਜਾਂ ਰੈਲੀ ਹੈ, ਉਸ ਨੂੰ ਸੰਬੋਧਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੰਦਰਬੀਰ ਸਿੰਘ ਨਿੱਜਰ ਜੋ ਨੇ ਉਹ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਹਲਕਾ ਦੇ ਉਹ ਐਮਐਲਏ ਨੇ, ਨਾਲ ਨਾਲ ਉਹਨਾਂ ਦੇ ਨਾਲ ਕਾਫੀ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਵੀ ਨਾਲ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ।
ਤੇ ਮੈਂ ਕਮਿਟਮੈਂਟ ਦਿੱਤੀ ਹੋਈ ਕਿ ਮੈਂ ਇਹਦਾ ਹੱਲ ਕਰਨਾ, ਸੋ ਮੈਂ ਕਰਾਂਗਾ ਇਹਦਾ ਹੱਲ ਜੀ।
ਕਿੰਨਾ ਕੁ ਕੰਮ ਜਿਹੜੇ ਹਲਕੇ ਦੇ ਵਿੱਚ ਕਰਾ ਦਿੱਤੇ ਆ, ਜਿਹੜੀਆਂ ਲੋਕ ਸਭਾ ਚੋਣਾਂ ਦੇ ਲਈ ਤੁਸੀਂ ਲੋਕਾਂ 'ਚ ਵਿਚਰ ਸਕੋ, ਵੋਟ ਲੈ ਸਕੋ?
ਦੇਖੋ, ਤੁਸੀਂ ਹੁਣ ਆਹ ਸੜਕ ਤੁਹਾਡੇ ਸਾਹਮਣੇ ਬਣੀ ਆ, ਇਹ ਮੇਰੇ ਖਿਆਲ ਇਹੋ ਜਿਹੀ ਚੰਗੀ ਸੜਕ ਤੇ 20 ਸਾਲਾਂ ਬਾਅਦ ਹੀ ਬਣੀ ਜਾ ਕੇ। ਪਿੱਛੇ ਜੇ ਜਦੋਂ ਕਾਂਗਰਸ ਸਰਕਾਰ ਆਈ ਆ 17 ਦੇ ਵਿੱਚ, ਤੇ ਸੜਕ 3 ਮਹੀਨੇ ਨਹੀਂ ਸੀ ਕੱਢੀ, ਇਹ 3 ਮਹੀਨੇ ਟੁੱਟ ਗਈ ਸੀ, ਕਿਸੇ ਪਿੰਡ ਵਾਸੀ ਨੂੰ ਤੁਸੀਂ ਪੁੱਛ ਸਕਦੇ ਹੋ। ਹੁਣ ਦੇਖੋ ਬਣੀ ਹੈ, 10 ਸਾਲ ਕੱਢੇਗੀ। ਸੋ ਇਸ ਤਰ੍ਹਾਂ ਹੀ ਸਾਰੀਆਂ ਅਸੀਂ ਸੜਕਾਂ, ਭਾਈ ਮੰਝ ਰੋਡ ਆ, 20 ਸਾਲ ਤੋਂ ਬਣੀ, ਉਹ ਤੇ ਬਣੀ ਨਹੀਂ ਸੀ ਨਾ ਕਦੇ, ਇਹ ਤੇ ਬਣ ਕੇ ਟੁੱਟੀ ਕਈ ਵਾਰ। ਸੋ ਇਹ ਬਣਾਇਆ ਸਾਰਾ ਕੁਝ। ਬਾਕੀ ਪਾਣੀ ਦਾ ਜਿਹੜਾ ਕੰਮ ਹੈ ਉਹ ਬੜਾ ਪਹਿਲ ਦੇ ਆਧਾਰ ਤੇ ਹੋ ਰਿਹਾ। ਸੀਵਰੇਜ ਜਿਹੜਾ ਜਿਹੜਾ ਸਾਡਾ ਟਰੀਟਮੈਂਟ ਪਲਾਂਟ ਆ, ਵਾਟਰ ਟਰੀਟਮੈਂਟ ਪਲਾਂਟ, ਉਹਦੀ ਇਸ ਵੇਲੇ ਵੀ ਉਹ ਬਣ ਰਿਹਾ ਤੇ ਪਾਈਪਾਂ ਵਿਛ ਗਈਆਂ ਨੇ। ਦੱਖਣੀ ਵਿੱਚ ਆਪਣੇ ਹਲਕੇ 'ਚ ਮੈਂ ਪਾਈਪਾਂ ਸਾਰੀਆਂ ਮੋਟੀਆਂ ਮੋਟੀਆਂ ਵਿਛਾ ਲਈਆਂ ਨੇ, ਟੈਂਕੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਸੋ ਇਹ ਬਹੁਤ ਚੰਗਾ ਕੰਮ ਹੋ ਗਿਆ ਸਾਡਾ। ਔਰ ਜਿਵੇਂ ਹੁਣ ਤੁਸੀਂ ਆਪ ਪਿੰਡ 'ਚ ਬਾਹਰ ਨਿਕਲਦੇ ਹੋ ਤੇ ਨਹਿਰ ਦੇ ਨਾਲ ਜਾਂਦੇ ਹੋ, ਉੱਥੇ ਟ੍ਰੈਫਿਕ ਜਾਮ ਆਮ ਹੀ ਹੁੰਦਾ, ਤੇ ਉੱਥੇ ਵੀ ਅਸੀਂ ਇੱਕ ਫਲਾਈਓਵਰ ਪ੍ਰਪੋਜ਼ ਕੀਤਾ ਸੀਗਾ, ਉਹ ਐਕਸੈਪਟ ਹੋ ਗਿਆ, ਉਹਦਾ ਟੈਂਡਰ ਲੱਗ ਚੁੱਕਾ ਹੈ, ਬਹੁਤ ਛੇਤੀ ਉਹ ਬਣਨਾ ਸ਼ੁਰੂ ਹੋ ਜਾਏਗਾ। ਇਸੇ ਤਰ੍ਹਾਂ ਹੀ ਜਿਹੜਾ ਤਰਨਤਾਰਨ ਰੋਡ ਤੇ ਪੁਲ ਆ, ਉਹਦੇ ਤਿੰਨ ਲੈਗ ਬਣ ਚੁੱਕੇ ਨੇ, ਇੱਕ ਲੈਗ ਜਿਹੜਾ ਪਰਾਂ ਜਾਂਦਾ ਬੋੜੂ ਨੂੰ ਜਾਂਦਾ, ਉਹ ਬਣਨਾ ਸ਼ੁਰੂ ਹੋ ਜਾਏਗਾ। ਇਸੇ ਤਰ੍ਹਾਂ ਹੀ ਜਿਹੜਾ ਸਾਹਮਣੇ ਸੜਕ ਜਾਂਦੀ ਹੈ, ਉੱਥੇ ਪੁਲ ਥੋੜ੍ਹਾ ਸਿੰਗਲ ਹੈ, ਅਸੀਂ ਉਹ ਵੀ ਪ੍ਰਪੋਜ਼ਲ ਰੱਖੀ ਕਿ ਡਬਲ ਕਰ ਦਈਏ, ਦੋ ਪੁਲ ਬਣ ਜਾਣਗੇ ਉੱਥੇ। ਸੋ ਹੋਰ ਟ੍ਰੈਫਿਕ ਨੂੰ ਅਸੀਂ ਬਹੁਤ ਡੀਕੰਜੈਸਟ ਕਰ ਰਹੇ ਹਾਂ। ਭਗਤਾਂ ਵਾਲੀ ਜਿਹੜੀ ਰੇਲਵੇ ਲਾਈਨ ਕ੍ਰਾਸਿੰਗ ਹੈ, ਅਸੀਂ ਉੱਥੇ ਵੀ ਫਲਾਈਓਵਰ ਜਿਹੜਾ ਉਹ ਵੀ ਤਜਵੀਜ਼ ਬਣੀ ਹੋਈ ਉਹਦੀ, ਉਹਨੂੰ ਵੀ ਫੋਲੋ ਕਰਨ ਡਏ ਹਾਂ। ਮੈਨੂੰ ਲੱਗਦਾ ਕਿ ਅਸੀਂ ਜਦੋਂ ਅਸੀਂ ਦੁਬਾਰਾ 27 'ਚ ਇਲੈਕਸ਼ਨ ਜਾਵਾਂਗੇ, ਸਾਡੇ ਸਾਰੇ ਕੰਮ ਜਾਂ ਖਤਮ ਹੋ ਰਹੇ ਹੋਣਗੇ ਜਾਂ ਕਾਫੀ ਐਡਵਾਂਸ ਸਟੇਜ ਹੋਣਗੇ।
ਡਾਕਟਰ ਸਾਹਿਬ, ਕੀ ਲੱਗਦਾ ਨਹੀਂ ਕਿ ਇਸ ਵਾਰ ਜਦੋਂ ਵੋਟ ਮੰਗਣ ਜਾਓਗੇ, ਲੋਕ 1000 ਰੁਪਏ ਦੀ ਗੱਲ ਪੁੱਛਣਗੇ ਕਿ ਹਜੇ ਤੱਕ 1000 ਰੁਪਏ ਵਾਲੀ ਸਕੀਮ ਸ਼ੁਰੂ ਨਹੀਂ ਹੋਈ?
ਹਾਂਜੀ, ਉਹ ਵੀ ਕਰਾਂਗੇ ਜੀ। ਸਾਰੇ ਜੋ ਕਮਿਟਮੈਂਟ ਸਾਡੀਆਂ ਸੀਗੀਆਂ, ਜਿਹੜੀਆਂ ਅਸੀਂ ਕੀਤੀਆਂ, ਉਹ ਵੀ ਵੇਖੋ, 300 ਯੂਨਿਟ ਜਿਹੜੀ ਬੱਤੀ ਅਸੀਂ ਕੀਤੀ ਸੀ ਮਹੀਨੇ ਦੀ, ਉਹ ਅਸੀਂ ਕਰ ਰਹੇ ਹਾਂ। ਔਰ ਲੋਕਾਂ ਦੇ ਨੀਅਰਲੀ 90%, 85-90% ਲੋਕਾਂ ਦੇ ਬਿੱਲ ਨਹੀਂ ਆ ਰਹੇ, ਬੜੀ ਵੱਡੀ ਰਾਹਤ ਹੈ। ਇਸੇ ਤਰ੍ਹਾਂ ਹੀ ਮੁਹੱਲਾ ਕਲੀਨਿਕ ਸਾਡੇ ਸਾਊਥ ਹੀ 9 ਖੁੱਲ੍ਹ ਗਏ ਆ। ਸੋ ਜਿਹੜਾ ਬੰਦਾ ਜਾ ਕੇ ਭਾਵੇਂ 100 ਰੁਪਏ ਦੀ ਦਵਾਈ ਲੈ ਆਵੇ, ਉਹ ਬੱਚਤ ਆ ਉਹਦੀ।
ਤੇ ਜੇ ਮਹੀਨੇ 4 ਵਾਰੀ ਜਾਣਾ ਪੈ ਜੇ, 100-100 ਦਵਾਈ 400 ਰੁਪਏ ਬਣ ਜਾਂਦਾ। ਇਹ ਸਾਰੀ ਬੱਚਤ ਅਸੀਂ ਲੋਕਾਂ ਵਾਸਤੇ ਕਰ ਰਹੇ ਹਾਂ। ਬਾਕੀ ਜਿਹੜਾ ਰਾਸ਼ਨ ਜਿਹੜਾ ਘਰ ਘਰ ਜਾ ਕੇ ਵੰਡਿਆ ਜਾਏਗਾ, ਉਹ ਬੜੀ ਵੱਡੀ ਪਹਿਲ ਹੈ ਸਾਡੀ ਤੇ ਉਹ ਵੀ ਹੁਣ ਸ਼ੁਰੂ ਹੋ ਗਿਆ, ਉਹਨੂੰ ਵਧਾਵਾਂਗੇ ਹੋਰ ਅਗਲੇ 3 ਸਾਲਾਂ 'ਚ। ਸੋ ਜਿਵੇਂ ਮੈਂ ਦੱਸਿਆ ਕਿ ਅਗਲੇ ਇਲੈਕਸ਼ਨ ਆਉਣ ਤੱਕ ਅਸੀਂ ਸਾਰੇ ਆਪਣੇ ਵਾਅਦੇ ਪੂਰੇ ਕਰਤੇ ਹੋਣਗੇ।
ਨਿੱਜਰ ਸਾਹਿਬ, ਕਿੰਨਾ ਕੁ ਫਾਇਦਾ ਮਿਲੇਗਾ, ਕਿਉਂਕਿ ਸਭ ਤੋਂ ਪਹਿਲਾਂ ਤੁਹਾਡਾ ਕੰਟੈਸਟ ਜਿਹੜਾ ਨਜ਼ਰ ਆ ਰਿਹਾ ਹੈ, ਕਿ ਕਿੰਨਾ ਕੁ ਫਾਇਦਾ ਨਜ਼ਰ ਆਏਗਾ, ਕਿਉਂਕਿ ਕਾਫੀ ਲੰਮਾ ਸਮਾਂ ਜਿਹੜਾ ਆ ਉਹ ਸਭ ਤੋਂ ਆਖਰੀ ਗੇੜ ਦੇ ਵਿੱਚ ਜਿਹੜਾ ਵਾ ਇਲੈਕਸ਼ਨ ਪੰਜਾਬ ਦੀ ਹੈ?
ਹਾਂਜੀ, ਦੇਖੋ, ਲੰਬੀ ਜਿਹੜੀ ਦੌੜ ਹੁੰਦੀ ਉਹ ਤੇ ਉਹ ਇਹ ਕੁਦਰਤੀ ਗੱਲ ਹੈ ਕਿ ਬੰਦਾ ਥੱਕ ਜਾਂਦਾ ਹੈ, ਪਰ ਸਾਨੂੰ ਵਾਅਦਾ ਵੀ ਇਸ ਗੱਲ ਦਾ ਕਿ ਅਸੀਂ ਪਹਿਲਾਂ ਅਨਾਉਂਸ ਕਰਤਾ ਹੈ, ਅਸੀਂ ਸ਼ੋਰ ਹੈ ਸਾਨੂੰ ਕੀ ਚਾਹੀਦਾ, ਸਾਨੂੰ ਕੌਣ ਚਾਹੀਦਾ, ਕਿਹੜਾ ਸਾਡਾ ਕੈਂਡੀਡੇਟ ਹੋਣਾ ਚਾਹੀਦਾ ਔਰ ਅਸੀਂ ਆਪਣੇ ਆਪ 'ਤੇ ਸਾਨੂੰ ਭਰੋਸਾ ਪੂਰਾ, ਸੋ ਭਰੋਸੇ 'ਤੇ ਅਸੀਂ ਅਨਾਉਂਸ ਕੀਤਾ। ਬਾਕੀ ਤਾਂ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿੰਨਾ ਗੱਠ ਜੋੜ ਕਰਨਾ ਉਹਨਾਂ ਨੇ, ਕਿਹੜਾ ਕੈਂਡੀਡੇਟ ਉਹਨਾਂ ਨੇ ਅਨਾਉਂਸ ਕਰਨਾ। ਸੋ ਉਹਨਾਂ ਨੂੰ ਦਿੱਕਤ ਆਏਗੀ, ਉਹਨਾਂ ਕੋਲ ਟਾਈਮ ਥੋੜ੍ਹਾ ਹੋਏਗਾ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣ ਦਾ।
ਲੇਕਿਨ ਨਿੱਜਰ ਸਾਹਿਬ, ਵਿਰੋਧੀ ਜਿਹੜੇ ਨੇ ਉਹ ਵੀ ਤੰਜ ਕੱਸ ਰਹੇ ਨੇ, ਕਹਿੰਦੇ ਕਿ ਆਪਣੇ ਹੀ ਉਮੀਦਵਾਰ ਤੁਹਾਡੇ ਕੋਲ ਨਹੀਂ ਲੱਭ ਪਾ ਰਹੇ, ਜਿਹੜੇ ਨੇ ਐਮਐਲਏ ਜਿਹੜੇ ਤੇ ਹੈ ਤੇ ਹੈ ਹੀ ਹੈ, ਲੇਕਿਨ ਜਿਹੜੇ ਮੰਤਰੀ ਉਹ ਮੈਦਾਨ 'ਚ ਉਤਾਰਨੇ ਪੈ ਗਏ, ਲੇਕਿਨ ਉਹ ਵੀ ਮੂੰਹ ਦੀ ਖਾਣਗੇ, ਇਹ ਵਿਰੋਧੀਆਂ ਦਾ ਕਹਿਣਾ ਜੀ।
ਚਲੋ, ਉਹ ਖਾਣਗੇ ਨਹੀਂ ਖਾਣਗੇ ਉਹ ਤਾਂ ਬਾਅਦ ਦੀ ਗੱਲ ਹੈ। ਫਿਲਹਾਲ ਸਾਡੀ ਇਹ ਗੱਲ ਹੈ ਕਿ ਅਸੀਂ ਆਪਣੇ ਆਪਣੇ ਬੰਦੇ ਉਤਾਰੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਸੋ ਸਾਡੇ ਆਪਣੇ ਬੰਦੇ ਨੇ ਅਸੀਂ ਉਤਾਰੇ ਆ। ਉਸ ਤੋਂ ਬਾਅਦ ਜਦ ਇਹ ਜਦੋਂ ਬਣ ਜਾਣਗੇ, ਐਮਪੀ ਬਣ ਜਾਣਗੇ ਤੇ ਸੀਟਾਂ ਵਿਹਲੀਆਂ ਹੋਣਗੀਆਂ, ਸਾਡੇ ਹੀ ਪਾਰਟੀ ਦੇ ਵਲੰਟੀਅਰ ਜਿਹੜੇ ਉਹ ਨਿਕਲ ਕੇ ਅੱਗੇ ਆਉਣਗੇ ਔਰ ਉਹ ਐਮਐਲਏ ਬਣਨਗੇ। ਸੋ ਇਹ ਸਾਡਾ ਹੌਸਲਾ ਵੇਖੋ ਆਪਣੇ ਆਪ 'ਚ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਐਮਐਲਏ ਉਹ ਮੰਤਰੀ ਬਣਨ, ਮੰਤਰੀ ਬਣ ਕੇ ਐਮਪੀ ਦੀ ਇਲੈਕਸ਼ਨ ਲੜਨ, ਇਸ ਤਰ੍ਹਾਂ ਹੀ ਜਿਹੜੇ ਵਲੰਟੀਅਰ ਨੇ ਉਹ ਐਮਐਲਏ ਬਣਨ, ਐਮਐਲਏ ਬਣ ਕੇ ਮੰਤਰੀ ਬਣਨ। ਸੋ ਇਹ ਹਲਚਲ ਹੁੰਦੀ ਰਹਿਣੀ ਚਾਹੀਦੀ ਹੈ।
ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਤਸਵੀਰ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਭਗਵੰਤ ਮਾਨ ਸਾਹਿਬ ਨਾਲ ਜਿਹੜੀ ਆ ਉਹ ਮਿਲਦੇ ਹੋਏ ਨਜ਼ਰ ਆ ਰਹੇ ਆ। ਕਾਸਰੀਆਂ ਲਗਾਈਆਂ ਜਾ ਰਹੇ ਨੇ ਕਿ ਉਹ ਵੀ ਆ ਰਹੇ ਨੇ ਪਾਰਟੀ ਦੇ ਵਿੱਚ। ਤੁਹਾਨੂੰ ਲੱਗਦਾ ਜੇਕਰ ਇਸ ਤਰ੍ਹਾਂ ਪਾਰਟੀ ਦੇ ਵਿੱਚ ਆਉਂਦੇ ਰਹੇ ਤਾਂ ਸ਼ਾਇਦ ਪਾਰਟੀ ਬੂਮ ਕਰਦੀ ਹੋਈ ਨਜ਼ਰ ਆਏਗੀ ਹੋਰ ਦੁਬਾਰਾ ਤੋਂ?
ਮੈਨੂੰ ਆਈਡੀਆ ਨਹੀਂ, ਮੈਂ ਇਸ ਬਾਰੇ ਜਾਣਦਾ ਨਹੀਂ ਕੁਛ, ਕਮੈਂਟ ਨਹੀਂ ਕਰਨਾ ਚਾਹਾਂਗਾ।
ਡਾਕਟਰ ਸਾਹਿਬ, ਕੇਂਦਰ ਸਰਕਾਰ ਵੱਲੋਂ ਨੋਟਿਸ ਕੱਢਿਆ ਗਿਆ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਉੱਪਰ, ਜੋ ਉਹਨਾਂ ਘਰ ਨਵੀਆਂ ਖੁਸ਼ੀਆਂ ਆਈਆਂ, ਉਸ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਵੀ ਜਵਾਬ ਮੰਗਿਆ ਜਾ ਰਿਹਾ ਕਿ ਆਈਵੀਐਫ 50 ਸਾਲ ਤੱਕ ਦੀ ਉਮਰ ਨੂੰ ਜਿਹੜਾ ਬੱਚਾ ਪੈਦਾ ਕਰਨ ਦੀ ਇਜਾਜ਼ਤ ਦਿੰਦਾ ਹੈ, ਤੇ ਇਹ ਕਿਸ ਤਰ੍ਹਾਂ ਹੋ ਗਿਆ?
ਤੁਸੀਂ ਐਜ਼ ਏ ਡਾਕਟਰ ਵੀ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਡਾਕਟਰ ਵੀ ਐਸੇ।
ਦੇਖੋ, ਇਹ ਦੋ ਪਹਿਲੂ ਨੇ, ਸਮਾਜ ਨੇ ਡਿਸਾਈਡ ਕਰਨਾ, ਤੁਸੀਂ ਲੋਕਾਂ ਨੇ ਡਿਸਾਈਡ ਕਰਨਾ ਕੀ ਸੱਚ ਹੈ ਕੀ ਗਲਤ ਹੈ। ਪਰ ਬੇਸਿਕ ਗੱਲ ਹੈ ਕਿ ਮੈਂ ਤੇ ਵਧਾਈ ਦਿੰਦਾ ਕਿ ਚਲੋ ਉਹਨਾਂ ਦਾ ਬੱਚਾ ਭਰੀ ਜਵਾਨੀ 'ਚ ਗਿਆ, ਲੋਕਾਂ ਦਾ ਬੜਾ ਹਰਮਨ ਪਿਆਰਾ ਸੀਗਾ ਉਹ, ਤੇ ਉਹਨਾਂ ਦੀ ਇੱਛਾ ਸੀ ਕਿ ਸਾਡੇ ਬੱਚਾ ਹੋਵੇ, ਸੋ ਉਹਨਾਂ ਨੇ ਕਰ ਲਿਆ। ਹੁਣ ਇਹਦੇ ਕਾਨੂੰਨੀ ਪੱਖ ਕੀ ਨੇ, ਇਹ ਕੀ ਨੇ, ਸਾਨੂੰ ਉਹ ਫੋਲੋ ਕਰਨੇ ਚਾਹੀਦੇ ਨਹੀਂ ਕਰਨੇ ਚਾਹੀਦੇ, ਇਹ ਤੁਸੀਂ ਲੋਕਾਂ ਨੇ ਡਿਸਾਈਡ ਕਰਨਾ ਹੈ।
ਐਜ਼ ਏ ਡਾਕਟਰ ਤੋਂ ਤੁਸੀਂ ਮੰਨਦੇ ਹੋ ਸਕਦਾ ਸੀ ਆਈਵੀਐਫ?
ਹਾਂਜੀ, ਆਈਵੀਐਫ ਨਾਲ ਤਾਂ ਬੱਚਾ ਹੋ ਸਕਦਾ, ਪਰ ਜੇ ਕਾਨੂੰਨ ਆ ਤਾਂ ਸਾਨੂੰ ਕਾਨੂੰਨ ਦੇ ਦਾਇਰੇ 'ਚ ਰਹਿਣਾ ਚਾਹੀਦਾ ਸ਼ਾਇਦ। ਪਰ ਮੈਂ ਵਧਾਈ ਦਿੰਦਾ ਪਰਿਵਾਰ ਨੂੰ ਕਿ ਉਹਨਾਂ ਦੇ ਘਰ ਖੁਸ਼ੀਆਂ ਆਈਆਂ।
ਜੀ ਬਿਲਕੁਲ। ਇਹ ਸਨ ਡਾਕਟਰ ਇੰਦਰਬੀਰ ਸਿੰਘ ਨਿੱਜਰ, ਜਿਨ੍ਹਾਂ ਵੱਲੋਂ ਬੇਬਾਕੀ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕੀਤੀ ਜਾ ਰਹੀ ਹੈ।
ਲਗਾਤਾਰ ਹੀ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਨੇ ਉਹ ਵੀ ਇੱਥੇ ਕੁਝ ਸਮੇਂ ਬਾਅਦ ਜਿਹੜਾ ਨੇ ਉਹ ਇੱਥੇ ਪਹੁੰਚਣਗੇ ਤੇ ਉਸ ਤੋਂ ਬਾਅਦ ਜਿਹੜੀ ਹੈ ਇੱਕ ਰੈਲੀ ਜਿਹੜੀ ਹੈ, ਮਹਾ ਰੈਲੀ ਜਿਹੜੀ ਹੈ ਇਸ ਨੂੰ ਕਿਹਾ ਜਾ ਰਿਹਾ। ਔਰ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਹਲਕੇ ਦੇ ਵਿੱਚ ਜਿਹੜੀ ਹੈ ਰੈਲੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਜੇਕਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੇ ਉਹ ਉਸ ਦੇ ਜ਼ਰੂਰ ਹਾਮੀ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅੱਜ ਸਵੇਰ ਤੋਂ ਹੀ ਇੱਕ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੋ ਰਹੀ ਸੀ, ਜਿਸ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਤਸਵੀਰ ਸੀਗੀ, ਉਸ ਨੂੰ ਟਰੋਲ ਕਾਫੀ ਕੀਤਾ ਜਾ ਰਿਹਾ ਸੀ, ਜਿਸ ਵਿੱਚ ਕਿਹਾ ਜਾ ਰਿਹਾ ਸੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਨੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਅੱਜ ਹੋ ਸਕਦੇ ਨੇ, ਲੇਕਿਨ ਕਿਤੇ ਨਾ ਕਿਤੇ ਉਸ ਉੱਤੇ ਉਹਨਾਂ ਨੇ ਕਿਨਾਰਾ ਜ਼ਰੂਰ ਦਿਖਾਇਆ ਹੈ। ਲੇਕਿਨ ਇਹ ਜ਼ਰੂਰ ਗੱਲ ਕਹੀ ਗਈ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਉਹਨਾਂ ਨੂੰ ਕੰਟੈਸਟ ਜਿਹੜਾ ਉਹਨਾਂ ਦਾ ਅੰਮ੍ਰਿਤਸਰ ਤੋਂ ਦਿੱਤਾ ਗਿਆ ਹੈ, ਜ਼ਰੂਰ ਰੇਸ ਬਹੁਤ ਲੰਮੀ ਆ, ਲੇਕਿਨ ਕਿਤੇ ਨਾ ਕਿਤੇ ਉਹ ਜਿੱਤ ਦੀ ਜਿਹੜੇ ਆ ਸਾਨੂੰ ਸਮਾਂ ਜਿਹੜਾ ਜ਼ਿਆਦਾ ਮਿਲ ਜਾਏਗਾ, ਇਸ ਕਰਕੇ ਜਿੱਤ ਜਿਹੜਾ ਆ ਉਹ ਵੀ ਸਾਡੀ ਯਕੀਨੀ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।